ਖੇਤਾਂ ਦੇ ਰਾਜੇ ਮਸਲਨ Tractor, Tractor ਕਿਸਾਨਾਂ ਦੀ ਸ਼ਾਨ ਆ ਤੇ ਅੱਜ Tractor ਹੀ ਕੰਮ ਆਏ ਨੇ। ਖੇਤਾਂ ਦੇ ਰਾਜੇ ਜਿਹੜੇ ਨੇ Tractor ਜਾਣੇ ਜਾਂਦੇ ਨੇ ਤੇ ਪੰਜਾਬ ਨੂੰ ਡੁੱਬਣੋਂ ਬਚਾ ਲਿਆ, ਮਤਲਬ ਲੋਕਾਂ ਨੂੰ ਡੁੱਬਣੋਂ ਬਚਾ ਲਿਆ। 8 ਜ਼ਿਲ੍ਹਿਆਂ ਦੇ ਵਿੱਚ ਕਰੀਬ 2 ਲੱਖ ਟਰੈਕਟਰਾਂ ਨੇ ਜਿਹੜੇ ਨੇ ਕੰਮ ਆਏ ਨੇ। Tractor ਇੱਕ ਲੋਕਾਂ ਦਾ ਆਸਰਾ ਬਣੇ ਨੇ ਤੇ ਇਹਨਾਂ ਟਰੈਕਟਰਾਂ ਤੇ ਹੀ ਪੰਜਾਬ ਦੇ ਅਫਸਰ ਤੇ ਪੋਲੀਟੀਸ਼ਨ ਜਾ ਕੇ ਵੀ ਬੈਠ ਕੇ ਲੋਕਾਂ ਦਾ ਦੁੱਖ ਸੁੱਖ ਹਾਲ ਚਾਲ ਪੁੱਛ ਰਹੇ ਨੇ। ਖਬਰ ਆ ਕਿ ਪੰਜਾਬ 'ਚ ਹੜ੍ਹਾਂ ਦੇ ਪਾਣੀ 'ਚ ਹੁਣ ਅਫਸਰਾਂ ਤੇ ਸਿਆਸੀ ਆਗੂਆਂ ਨੂੰ ਵੀ ਟਰੈਕਟਰਾਂ ਦਾ ਆਸਰਾ ਲੈਣਾ ਪੈ ਰਿਹਾ। ਜਦੋਂ ਇਹ Tractor Delhi ਦੇ ਕਿਸਾਨ ਮੋਰਚੇ ਤੇ ਪੁੱਜੇ ਸਨ ਤੇ ਉਦੋਂ ਕੇਂਦਰੀ ਹਕੂਮਤ ਨੇ ਇਹਨਾਂ ਟਰੈਕਟਰਾਂ ਤੇ ਉਂਗਲ ਵੀ ਚੁੱਕੀ ਸੀ। ਫਿਰ ਇਹਨਾਂ ਟਰੈਕਟਰਾਂ ਨੂੰ ਸ਼ੰਭੂ ਤੇ ਖਨੌਰੀ ਬਾਰਡਰਾਂ ਤੋਂ ਹੀ ਉਖਾੜ ਦਿੱਤਾ ਗਿਆ ਸੀ। ਖਾਸ ਕਰਕੇ ਵੱਡੇ ਟਰੈਕਟਰਾਂ ਨੂੰ ਸਿੱਧੇ ਤੇ ਅਸਿੱਧੇ ਤਰੀਕੇ ਨਾਲ ਹਾਕਮ ਧਿਰ ਨੇ ਨਿਸ਼ਾਨੇ ਤੇ ਲਿਆ ਸੀ। ਹੜ੍ਹਾਂ 'ਚ ਖੇਤਾਂ ਦੇ ਰਾਜੇ ਵਜੋਂ ਜਾਣੇ ਜਾਂਦੇ Tractor ਹੀ ਹੁਣ ਦੂਤ ਬਣੇ ਹੋਏ ਨੇ ਤਾਂ ਜੋ ਕਿਸਾਨੀ ਨੂੰ ਡੁੱਬਣੋਂ ਬਚਾਇਆ ਜਾ ਸਕੇ। ਪੰਜਾਬ ਵਿੱਚ ਇਸ ਵੇਲੇ ਕਰੀਬ 6.41 ਲੱਖ Tractor, ਜਿਨ੍ਹਾਂ ਵਿੱਚੋਂ ਕਰੀਬ 2 ਲੱਖ Tractor ਹੜ੍ਹ ਤੋਂ ਪ੍ਰਭਾਵਿਤ 8 ਜ਼ਿਲ੍ਹਿਆਂ ਵਿੱਚ ਹਨ। ਸਭ ਤੋਂ ਵੱਧ Tractor ਜ਼ਿਲ੍ਹਾ ਫਿਰੋਜ਼ਪੁਰ ਵਿੱਚ 55,322 Tractor ਨੇ। ਹੜ੍ਹਾਂ ਦੇ ਪਾਣੀ 'ਚ ਸਿਵਾਏ Tractor ਤੋਂ ਇਲਾਵਾ ਕੋਈ ਹੋਰ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਕੰਮ ਨਹੀਂ ਕਰ ਸਕਦਾ। ਜ਼ਿਲ੍ਹਾ ਫਿਰੋਜ਼ਪੁਰ 'ਚ Tractor ਜਿਹੜੇ ਨੇ ਸੈਂਕੜੇ Tractor ਮਿੱਟੀ ਦੇ ਗੱਟੇ ਢੋ ਰਹੇ ਹਨ ਅਤੇ ਵੱਡੇ ਵੱਡੇ ਟਰੈਕਟਰਾਂ ਦੀ ਮਦਦ ਨਾਲ ਬੰਨ੍ਹ ਮਜ਼ਬੂਤ ਕੀਤੇ ਜਾ ਰਹੇ ਨੇ। ਪਾਣੀ ਨੂੰ ਰੋਕਣ ਲਈ Tractor ਮਿੱਟੀ ਪਾ ਰਹੇ ਹਨ। ਉਧਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੀਨੀਅਰ ਆਗੂ ਅਵਤਾਰ ਸਿੰਘ ਮਹਿਮਾ ਨੇ ਕਿਹਾ ਕਿ ਉਹ ਜ਼ਿਲ੍ਹਾ ਫਿਰੋਜ਼ਪੁਰ ਦੇ ਦਰਜਨਾਂ ਪਿੰਡਾਂ ਵਿੱਚ ਗਏ ਹਨ ਅਤੇ ਇਹਨਾਂ ਪਿੰਡਾਂ ਵਿੱਚ Tractor ਹੀ ਸਭ ਤੋਂ ਵੱਡਾ ਸਹਾਰਾ ਬਣੇ ਹੋਏ ਨੇ। ਹੁਸੈਨੀਵਾਲਾ ਤੋਂ ਪਾਰ 16 ਪਿੰਡਾਂ ਵਿੱਚੋਂ ਇਹਨਾਂ ਟਰੈਕਟਰਾਂ ਦੀ ਮਦਦ ਨਾਲ ਹੀ ਲੋਕਾਂ ਨੂੰ ਬਾਹਰ ਕੱਢਿਆ ਗਿਆ। Tractor ਟਰਾਲੀਆਂ ਵਿੱਚ ਹੀ ਪਸ਼ੂ ਸੁਰੱਖਿਅਤ ਥਾਵਾਂ ਤੇ ਲਿਆਂਦੇ ਜਾ ਰਹੇ ਨੇ। ਉਹਨਾਂ ਕਿਹਾ ਕਿ ਔਖ ਦੇ ਵੇਲੇ ਪਿੰਡਾਂ ਦੀ ਜਵਾਨੀ ਵੀ ਲੋਕਾਂ ਦੀ ਵਾਸਤੇ ਮਸੀਹਾ ਬਣੀ ਹੋਈ ਹੈ। ਉਹਨਾਂ ਕਿਹਾ ਕਿ Tractor ਨੇ ਹਕੂਮਤ ਨੂੰ ਆਪਣੀ ਤਾਕਤ ਦਿਖਾ ਦਿੱਤੀ ਹੈ। ਬੀਤੇ ਦਿਨੀ ਮੁੱਖ ਸਕੱਤਰ KAP Sinha ਵੀ Tractor ਤੇ ਸਵਾਰ ਹੋ ਕੇ ਹੜ੍ਹਾਂ ਦਾ ਜਾਇਜ਼ਾ ਲੈਣ ਗਏ ਸੀ ਔਰ ਵਜ਼ੀਰ ਤੇ ਵਿਧਾਇਕ ਵੀ ਟਰੈਕਟਰਾਂ ਤੇ ਬੈਠੇ ਦਿਖਾਈ ਦੇ ਰਹੇ ਨੇ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਚੇਅਰਮੈਨ ਸਰਜੀਤ ਸਿੰਘ ਫੂਲ ਨੇ ਕਿਹਾ ਕਿ ਹੜ੍ਹਾਂ 'ਚ ਹੁਣ Tractor ਹੀ ਸਾਰੇ ਪ੍ਰਬੰਧਾਂ ਦੀ ਕੁੰਜੀ ਬਣਿਆ ਹੋਇਆ ਔਰ Tractor ਨੂੰ ਹੀ ਭੰਡਣ ਵਾਲਿਆਂ ਨੂੰ ਆਗੂਆਂ ਨੂੰ ਹੁਣ ਸਬਕ ਲੈਣਾ ਚਾਹੀਦਾ ਹੈਗਾ। ਭਾਰਤੀ ਕਿਸਾਨ ਯੂਨੀਅਨ ਸਿਰਸਾ ਦੇ ਪ੍ਰਧਾਨ ਬਲਦੇਵ ਸਿੰਘ ਸਿਰਸਾ ਨੇ ਅੱਜ ਪਠਾਨਕੋਟ ਜ਼ਿਲ੍ਹੇ ਵਿੱਚ ਕਿਹਾ ਕਿ ਜੇ Tractor ਨਾ ਹੁੰਦੇ ਤਾਂ ਹੜ੍ਹਾਂ ਵਿੱਚ ਹੁਣ ਤੱਕ ਬਹੁਤ ਵੱਡਾ ਜਾਨੀ ਤੇ ਮਾਲੀ ਨੁਕਸਾਨ ਵੀ ਹੋ ਜਾਣਾ ਸੀ। Tractor ਸਦਕਾ ਹੀ ਲੋਕਾਂ ਤੇ ਪਸ਼ੂ ਧਨ ਨੂੰ ਬਚਾਇਆ ਜਾ ਸਕਿਆ। ਅਸਲ 'ਚ Tractor ਜਿਹੜੇ ਇੱਕ ਚਾਹੇ ਪਹਿਲਾਂ ਤੇ ਲੋਕੀ ਕਹਿੰਦੇ ਸਟੇਟਸ ਸੀ, ਲੇਕਿਨ ਇਹ ਖੇਤਾਂ ਦਾ ਰਾਜੇ ਦੇ ਤੌਰ ਤੇ ਜਾਣਿਆ ਜਾਂਦਾ। ਹਰੀ ਕ੍ਰਾਂਤੀ ਵਿੱਚ ਵੀ ਟਰੈਕਟਰਾਂ ਦਾ ਵੱਡਾ ਯੋਗਦਾਨ ਰਿਹਾ, ਪਰ ਹੁਣ ਜਦ ਪੰਜਾਬ ਡੁੱਬਿਆ ਹੋਇਆ ਸੀ ਤੇ ਲੋਕ ਘਰ ਡੁੱਬੇ ਹੋਏ ਸੀ ਤੇ ਇਹ ਉੱਥੇ 5 ਫੁੱਟ ਤੋਂ ਲੈ ਕੇ 10-10 ਫੁੱਟ ਤੱਕ ਵੀ ਪਾਣੀ ਹੈ ਤੇ ਫਿਰ ਇਹ Tractor ਹੀ ਲੋਕਾਂ ਨੂੰ ਆਉਣ ਜਾਣ ਵਾਸਤੇ ਕੰਮ ਕਰਦੇ ਰਹੇ ਨੇ। ਚਾਹੇ ਬੰਨ੍ਹ ਬਣਾਉਣੇ ਸੀ, ਜਾਂ ਤੁਸੀਂ ਬਣਾਉਣੀ ਸੀ, ਜਾਂ ਲੋਕਾਂ ਨੂੰ ਬਾਹਰ ਕੱਢਣਾ ਸੀ, ਜਾਂ ਪਸ਼ੂ ਧਨ ਨੂੰ ਬਾਹਰ ਕੱਢਣਾ ਸੀ।
ਤੇ Tractor ਹੀ ਕੰਮ ਆਏ ਨੇ, ਕਿਉਂਕਿ Tractor ਵਜ੍ਹਾ ਕਿ ਸਲੈਂਸਰ ਜਿਹੜਾ ਵਾ ਉਹਦਾ ਉੱਪਰ ਹੁੰਦਾ, ਪਾਣੀ ਪੈਣ ਦੇ ਜਿਹੜੇ ਘੱਟ ਚਾਂਸ ਹੁੰਦੇ ਨੇ। ਔਰ Tractor ਦੀ ਇੱਕ ਹਾਈਟ ਵੀ, ਫਿਰ ਹਾਈਟ ਤੋਂ ਉੱਪਰ ਸਲੈਂਸਰ ਜਿਹੜੇ ਲੱਗੇ ਹੁੰਦੇ ਨੇ, ਉਹਦੇ ਕਰਕੇ ਹੀ ਇਹ Tractor ਅਜੇ ਕੰਮ ਆਏ ਨੇ। ਸਿਰਫ 8 ਜਿਹੜੇ ਜ਼ਿਲ੍ਹੇ ਜਿਹੜੇ ਪ੍ਰਭਾਵਿਤ, ਉੱਥੇ ਹੀ 2 ਲੱਖ ਦੇ ਕਰੀਬ Tractor ਉੱਥੇ ਲੋਕਾਂ ਦੀ ਜਿਹੜੀ ਮਦਦ ਕਰਨ ਵਾਸਤੇ ਪੁੱਜੇ ਨੇ। ਸਮੱਗਰੀ ਢੋਣ ਵਾਸਤੇ, ਲੋਕਾਂ ਨੂੰ ਬਾਹਰ ਕੱਢਣ ਵਾਸਤੇ, ਪਸ਼ੂ ਧਨ ਨੂੰ ਲਿਆਉਣ ਵਾਸਤੇ ਜਾਂ ਅਫਸਰਾਂ ਤੇ ਮੰਤਰੀਆਂ ਜਾਂ ਪੋਲੀਟੀਸ਼ੀਅਨਾਂ ਜਾਂ ਅਫਸਰਾਂ ਵੱਡੇ ਵੱਡਿਆਂ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਦੀ ਮੁਲਾਕਾਤ ਕਰਨ ਵਾਸਤੇ, ਜਿਹੜੇ ਘਰ ਪਾਣੀ ਦੇ ਚਾਰੇ ਆਲੇ ਦੁਆਲੇ ਡੁੱਬੇ ਨੇ, ਉੱਥੇ ਤੱਕ ਪਹੁੰਚਾਉਣ ਵਾਸਤੇ Tractor ਹੀ ਜਿਹੜਾ ਵਾ ਉਹ ਕੰਮ ਆ ਰਹੇ ਨੇ। ਹਾਲਾਂਕਿ ਜਦੋਂ ਸ਼ੰਭੂ ਦੇ ਵਿੱਚ ਮੋਰਚਾ ਲੱਗਾ ਹੋਇਆ ਸੀ, ਪੰਜਾਬ ਸਰਕਾਰ ਨੇ ਜਬਰੀ ਉਹ ਮੋਰਚਾ ਉਠਾ ਦਿੱਤਾ। ਉੱਥੋਂ Tractor ਤੇ ਟਰਾਲੀਆਂ ਵੀ ਚੋਰੀ ਹੋਈਆਂ ਸੀ। ਉਹ Tractor ਟਰਾਲੀਆਂ ਅੱਜ ਕੰਮ ਆਈਆਂ ਨੇ ਤੇ ਕਈ ਉਹ Tractor ਚੋਰ ਤੇ ਟਰਾਲੀਆਂ ਚੋਰ ਉਹ aam aadmi party ਦੇ ਲੀਡਰ ਹੀ ਨਿਕਲੇ ਹੈਗੇ ਸੀ। ਸਰਕਾਰ ਨੇ ਉਦੋਂ ਚੰਡੀਗੜ੍ਹ ਮੀਟਿੰਗ ਕਰਨ ਆਏ ਸੀ, ਫਿਰ ਕਿਸਾਨਾਂ ਦੇ ਵੱਡੇ ਵੱਡੇ ਲੀਡਰ ਚੱਕ ਲਏ ਸੀ ਤੇ ਜਬਰੀ ਹੀ ਕਿਸਾਨਾਂ ਦਾ ਖਨੌਰੀ ਤੇ ਸ਼ੰਭੂ ਤੋਂ ਮੋਰਚੇ ਤੋਂ ਧਰਨਾ ਉਠਾ ਦਿੱਤਾ ਸੀ ਤੇ ਬਹੁਤ ਸਾਰਾ ਲੋਕਾਂ ਦੇ ਜਿਹੜੇ ਸਾਧਨ ਉੱਥੇ ਚੋਰੀ ਹੋ ਗਏ ਸੀ, ਖਾਸ ਤੌਰ ਤੇ Tractor ਤੇ ਟਰਾਲੀਆਂ। ਤੇ ਅੱਜ ਉਹ Tractor ਟਰਾਲੀਆਂ ਜਿਹੜੀਆਂ ਵਾ ਉਹ ਕੰਮ ਆਈਆਂ ਨੇ। ਉਧਰ ਘੱਗਰ ਤੇ ਸਤਲੁਜ ਨੇ ਵੀ ਹੁਣ ਖਤਰੇ ਦੀ ਘੰਟੀ ਵਜਾ ਦਿੱਤੀ ਹੈ। ਸਰਕਾਰ ਨੇ BBMB ਨੂੰ ਭਾਖੜਾ ਡੈਮ 'ਚ ਹੋਰ ਪਾਣੀ ਛੱਡਣ ਤੋਂ ਰੋਕਿਆ ਹੈਗਾ। ਅਗਲੇ 48 ਘੰਟੇ ਕਾਫੀ ਨਾਜ਼ੁਕ ਦੱਸੇ ਜਾ ਰਹੇ ਨੇ ਔਰ ਸਕੂਲਾਂ ਤੋਂ ਬਾਅਦ ਕਾਲਜਾਂ, ਯੂਨੀਵਰਸਿਟੀ ਤੇ ਹੋਰ ਵਿੱਦਿਅਕ ਅਦਾਰੇ ਵੀ ਜਿਹੜੇ ਨੇ ਉਹ ਅਗਲੇ ਹੁਕਮਾਂ ਤੱਕ ਬੰਦ ਕਰ ਦਿੱਤੇ ਨੇ। ਮੀਂਹ ਨੇ ਮੁਸੀਬਤ ਹੋਰ ਵਧਾ ਦਿੱਤੀ ਹੈ। ਲੁਧਿਆਣਾ ਦਾ ਬੁੱਢਾ ਨਾਲਾ ਵੀ ਓਵਰ ਜਿਹੜਾ ਵਾ ਲੋ ਹੋ ਚੁੱਕਾ ਹੈਗਾ, ਓਵਰਫਲੋ ਹੋ ਚੁੱਕਾ ਹੈਗਾ। ਉਹ ਪੰਜਾਬ ਦੇ ਵਿੱਚ ਹੁਣ ਘੱਗਰ ਅਤੇ ਸਤਲੁਜ ਦੇ ਦਰਿਆ ਦੇ ਖਤਰੇ ਘੰਟੀ ਵੱਜ ਗਏ, ਜਿਸ ਨਾਲ ਸੂਬੇ ਦੇ ਕਰੀਬ ਇੱਕ ਦਰਜਨ ਜ਼ਿਲ੍ਹਾ ਹੜ੍ਹਾਂ ਦੀ ਲਪੇਟ 'ਚ ਆ ਗਏ ਨੇ। ਰਾਵੀ ਦਰਿਆ ਦਾ ਪਾਣੀ ਵੀ ਹਾਲੇ ਜਿਹੜਾ ਉਹ ਸੁੱਕ ਨਹੀਂ ਰਿਹਾ ਤੇ ਉਧਰ ਭਾਰੀ ਬਾਰਿਸ਼ ਮਗਰੋਂ ਘੱਗਰ ਵੀ ਨੱਕੋ ਨੱਕ ਭਰ ਗਿਆ। ਘੱਗਰ ਦੇ ਆਸ-ਪਾਸ ਵਸਦੇ ਸੈਂਕੜੇ ਪਿੰਡਾਂ ਨੂੰ ਅਲਰਟ ਜਿਹੜਾ ਵਾ ਉਹ ਜਾਰੀ ਕਰ ਦਿੱਤਾ ਗਿਆ। ਆਉਂਦੇ 10 ਦਿਨਾਂ 'ਚ ਘੱਗਰ ਦਾ ਡਰਾਉਣਾ ਰੂਪ ਵੀ ਮੁੜ ਦਿਖਾਈ ਦੇ ਰਿਹਾ ਹੈਗਾ। BBMB ਦੀ ਅੱਜ ਹੋਈ ਐਮਰਜੈਂਸੀ ਮੀਟਿੰਗ, ਸੂਬਾ ਸਰਕਾਰ ਉਸ ਨੂੰ ਭਾਖੜਾ ਡੈਮ ਚੋਂ ਸਤਲੁਜ ਦਰਿਆ ਵਿੱਚ ਹੋਰ ਪਾਣੀ ਛੱਡਣ ਤੋਂ ਰੋਕ ਦਿੱਤਾ ਅਤੇ ਪੌਂਗ ਡੈਮ ਚੋਂ ਬਿਆਸ 'ਚ ਘੱਟ ਪਾਣੀ ਛੱਡਣ ਲਈ ਰਜ਼ਾਮੰਦ ਕਰ ਲਿਆ। ਸਰਕਾਰ ਨੇ ਹੜ੍ਹਾਂ ਦੇ ਮੱਦੇਨਜ਼ਰ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੇ ਹੋਰ ਤਕਨੀਕੀ ਸੰਸਥਾਵਾਂ ਨੂੰ 3 ਸਤੰਬਰ ਤੱਕ ਬੰਦ ਕਰਨ ਦਾ ਐਲਾਨ ਕਰ ਦਿੱਤਾ। ਘੱਗਰ 'ਚ ਬੀਤੇ ਸਵੇਰੇ 45,343 ਕਿਊਸਕ ਪਾਣੀ ਆਉਣ ਨਾਲ ਮਾਲਵਾ ਖਿੱਤਾ ਜਿਹੜਾ ਵਾ ਉਹ ਸਹਿਮ ਗਿਆ। ਹਰਿਆਣਾ 'ਚੋਂ ਟਾਂਗਰੀ ਅਤੇ ਮਾਰਕੰਡਾ ਦਾ ਪਾਣੀ ਵੀ ਘੱਗਰ 'ਚ ਸ਼ਾਮਲ ਹੋਣ ਕਰਕੇ ਖਤਰੇ ਦਾ ਖੇਤਰਫਲ ਵੱਧ ਗਿਆ। ਦੇਵੀਗੜ੍ਹ ਕੋਲ ਟਾਂਗਰੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲੀ ਗਈ ਹੈ। ਦੇਵੀਗੜ੍ਹ ਕੋਲ 40,257 ਕਿਊਸਕ ਪਾਣੀ ਚੱਲ ਰਿਹਾ ਹੈਗਾ ਔਰ ਖਨੌਰੀ ਕੋਲ ਵੀ ਘੱਗਰ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਪਾਰ ਪਹੁੰਚ ਗਿਆ, ਜਦੋਂ ਕਿ ਸਰਦੂਲਗੜ੍ਹ ਕੋਲ 24,160 ਕਿਊਸਕ ਪਾਣੀ ਚੱਲ ਰਿਹਾ। ਆਉਂਦੇ ਦਿਨਾਂ ਮੋਹਾਲੀ, ਪਟਿਆਲਾ, ਸੰਗਰੂਰ ਅਤੇ ਮਾਨਸਾ ਜ਼ਿਲ੍ਹਿਆਂ ਲਈ ਪ੍ਰੀਖਿਆ ਤੋਂ ਘੱਟ ਨਹੀਂ ਹੋਣਗੇ ਔਰ ਨਾਲ ਹੀ ਰਾਜਪੁਰਾ ਦੇ ਪਿੰਡਾਂ ਲਈ ਅਲਰਟ ਵੀ ਜਾਰੀ ਕਰ ਦਿੱਤੇ ਆ। ਘੱਗਰ ਦੇ ਓਵਰਫਲੋ ਹੋਣ ਨਾਲ ਪਟਿਆਲਾ ਜ਼ਿਲ੍ਹੇ 'ਚ 1750 ਏਕੜ ਅਤੇ ਮੋਹਾਲੀ 'ਚ 534 ਏਕੜ ਫਸਲ ਪਾਣੀ ਵਿੱਚ ਡੁੱਬ ਗਈ ਹੈ। ਰੋਪੜ ਦੇ ਇਲਾਕੇ ਵਿੱਚ ਭਾਰੀ ਬਾਰਿਸ਼ ਹੋਣ ਕਾਰਨ ਸਤਲੁਜ 'ਚ ਸਥਾਨਕ ਪਾਣੀ ਹੀ 80,000 ਕਿਊਸਿਕ ਤੋਂ ਵੱਧ ਸ਼ਾਮਲ ਹੋ ਗਿਆ, ਜਦੋਂ ਕਿ ਭਾਖੜਾ ਡੈਮ ਤੋਂ ਵੀ 55,000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀ। ਸਤਲੁਜ ਪਾਣੀ ਵਧਣ ਨਾਲ ਗਿੱਦੜਵਿੰਡੀ ਬੰਨ੍ਹ ਨੂੰ ਤੇ ਸਰਕਾਰ ਨੇ ਫੋਕਸ ਕਰਨਾ ਸ਼ੁਰੂ ਕਰ ਦਿੱਤਾ। ਬਿਆਸ ਦਰਿਆ 'ਚ ਪੌਂਗ ਡੈਮ ਤੋਂ ਔਸਤਨ 1 ਲੱਖ ਕਿਊਸਿਕ ਪਾਣੀ ਜਿਹੜਾ ਵਾ ਉਹ ਚੱਲ ਰਿਹਾ। ਢਿਲਵਾਂ ਕੋਲ ਬਿਆਸ ਦਰਿਆ ਵਿੱਚ ਪਾਣੀ 2.25 ਲੱਖ ਕਿਊਸਿਕ ਦੇ ਕਰੀਬ ਹੋ ਗਿਆ। ਸਤਲੁਜ ਤੇ ਬਿਆਸ ਦਾ ਪਾਣੀ ਇਕੱਠਾ ਹੋਣ ਦੀ ਸੂਰਤ 'ਚ ਅਗਲੇ 48 ਘੰਟਿਆਂ 'ਚ ਹਰੀਕੇ ਵਿਖੇ ਵੀ ਪਾਣੀ ਵਧੇਗਾ, ਜਿਸ ਦੇ ਖਤਰੇ ਨੂੰ ਦੇਖਦਿਆਂ ਭਾਖੜਾ ਡੈਮ ਤੋਂ ਸਤਲੁਜ ਦਰਿਆ ਵਿੱਚ ਛੱਡੇ ਜਾਣ ਵਾਲੇ ਪਾਣੀ ਨੂੰ ਘਟਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। ਪੌਂਗ ਡੈਮ ਇਸ ਵੇਲੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ। ਮੌਸਮ ਵਿਭਾਗ ਨੇ ਮੰਗਲਵਾਰ ਨੂੰ ਮੀਂਹ ਪੈਣ ਦੀ ਪੇਸ਼ਗੋਈ ਵੀ ਕੀਤੀ ਸੀ। ਭਾਖੜਾ ਡੈਮ ਵਿੱਚ ਪਹਾੜਾਂ 'ਚ 2.25 ਲੱਖ ਕਿਊਸਿਕ ਤੋਂ ਜ਼ਿਆਦਾ ਪਾਣੀ ਆ ਰਿਹਾ, ਜਦੋਂ ਕਿ ਸੰਭਾਵਨਾ 1 ਲੱਖ ਕਿਊਸਿਕ ਦੀ ਕੀਤੀ ਜਾ ਰਹੀ ਸੀ। ਭਾਖੜਾ ਡੈਮ 'ਚ ਪਾਣੀ ਦਾ ਪੱਧਰ 1676 ਫੁੱਟ ਤੇ ਪਹੁੰਚ ਗਿਆ ਤੇ ਖਤਰੇ ਦੇ ਨਿਸ਼ਾਨ ਤੋਂ ਸਿਰਫ 4 ਫੁੱਟ ਜਗ੍ਹਾ ਬਾਕੀ ਬਚੀ ਹੈ। ਰਾਵੀ ਦਰਿਆ 'ਚ ਝੰਬੇ ਮਾਝੇ ਦੇ ਇਲਾਕੇ ਹਾਲੇ ਕਹਿਰ ਚੋਂ ਬਾਹਰ ਨਹੀਂ ਉੱਭਰੇ। ਗੁਰਦਾਸਪੁਰ ਦੇ ਕਾਫੀ ਪਿੰਡਾਂ ਦਾ ਹਾਲੇ ਵੀ ਸੰਪਰਕ ਟੁੱਟਿਆ ਹੋਇਆ। ਹੜ੍ਹਾਂ ਦੀ ਲਪੇਟ 'ਚ ਆਉਣ ਵਾਲੇ ਮ੍ਰਿਤਕਾਂ ਦੀ ਗਿਣਤੀ ਵੀ 29 ਹੋ ਗਈ ਹੈ, ਜਦੋਂ ਕਿ ਪਠਾਨਕੋਟ ਦੇ 3 ਵਿਅਕਤੀ ਲਾਪਤਾ ਹਨ। ਲੁਧਿਆਣੇ ਦਾ ਬੁੱਢਾ ਨਾਲਾ ਵੀ ਅੱਜ ਓਵਰਫਲੋ ਹੋ ਗਿਆ। ਬਰਨਾਲਾ, ਜਲੰਧਰ, ਮਾਨਸਾ, ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਮੋਗਾ, ਮੋਹਾਲੀ ਤੇ ਪਠਾਨਕੋਟ ਜ਼ਿਲ੍ਹੇ ਹੜ੍ਹਾਂ ਤੋਂ ਪ੍ਰਭਾਵਿਤ ਹਨ। ਕਰੀਬ 2.56 ਲੱਖ ਲੋਕ ਹੜ੍ਹਾਂ ਦਾ ਖਮਿਆਜਾ ਭੁਗਤ ਰਹੇ ਨੇ। ਸਰਕਾਰੀ ਰਿਪੋਰਟ 'ਚ 1044 ਪਿੰਡ ਹੜ੍ਹਾਂ ਦੀ ਲਪੇਟ ਤੇ ਦੱਸੇ ਜਾ ਰਹੇ ਨੇ ਤੇ ਪੰਜਾਬ ਸਰਕਾਰ ਨੇ ਹੁਣ ਤੱਕ 15,688 ਲੋਕਾਂ ਨੂੰ ਪਾਣੀ 'ਚੋਂ ਬਚਾਏ ਜਾਣ ਦੀ ਗੱਲ ਆਖੀ ਹੈ ਅਤੇ 129 ਰਾਹਤ ਕੈਂਪਾਂ 'ਚ 7144 ਲੋਕ ਪਹੁੰਚੇ ਨੇ। ਪਸ਼ੂ ਪਾਲਣ ਮਹਿਕਮੇ ਦੀ ਰਿਪੋਰਟ ਅਨੁਸਾਰ ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ, ਪਠਾਨਕੋਟ ਜ਼ਿਲ੍ਹਿਆਂ ਵਿੱਚ 57,000 ਪਸ਼ੂ ਪ੍ਰਭਾਵਿਤ ਹੋਏ ਨੇ, ਜਦੋਂ ਕਿ 26 ਪਸ਼ੂਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਰਾਹਤ ਕੰਮਾਂ 'ਚ ਸਿਆਸੀ ਆਗੂ ਤੇ ਅਫਸਰ ਵੀ ਜੁਟੇ ਹੋਏ ਹਨ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।